Canada Tourist Visa channel ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਕੈਨੇਡਾ ਤੋਂ ਇਸ ਸਮੇਂ ਵੱਡੀ ਖਬਰ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਸਿਰਫ ਦਸ ਦਿਨ ਪਹਿਲਾਂ ਕੈਨੇਡਾ ਦੇ ਵਿੱਚ ਗਿਆ ਸੀ, ਸੋ ਇੱਕ ਹਫ਼ਤੇ ਦੇ ਬਾਅਦ ਹੀ ਉਸ ਨੂੰ ਕੈਨੇਡਾ ਤੋਂ ਡਿਪੋਰਟ ਕਰ ਦਿੱਤਾ ਗਿਆ ਹੈ। ਜੀ ਹਾਂ, ਜਿੱਥੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਪਿਛਲੇ ਸਮੇਂ ਤੋਂ ਕਾਫੀ ਜ਼ਿਆਦਾ ਪਾਬੰਦੀਆਂ ਲਗਾਈਆਂ ਜਾ ਰਹੀਆਂ ਹਨ, ਖਾਸ ਕਰਕੇ ਪੰਜਾਬੀ ਭਾਰਤੀਆਂ ਦੇ ਉੱਤੇ ਇਸ ਦਾ ਕਾਫੀ ਜ਼ਿਆਦਾ ਵੱਡਾ ਅਸਰ ਪਿਆ ਹੈ, ਕਿਉਂਕਿ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਭਾਰਤ ਤੋਂ ਖਾਸ ਕਰਕੇ ਪੰਜਾਬੀ ਕੈਨੇਡਾ ਦੇ ਵਿੱਚ ਸਟੱਡੀ ਵੀਜ਼ਾ, ਟੂਰਿਸਟ ਅਤੇ ਵਰਕ ਪਰਮਿਟ ਦੇ ਉੱਤੇ ਆਉਂਦੇ ਹਨ। ਸੋ ਇਸੇ ਦੌਰਾਨ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਪਿਛਲੇ ਦਿਨੀ ਹੀ ਕੈਨੇਡਾ ਦੇ ਵਿੱਚ ਜਿਹੜੇ ਵੀ ਪੰਜਾਬੀ ਭਾਰਤੀ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਦੇ ਉੱਤੇ ਜਾਂਦੇ ਸਨ, ਉਹਨਾਂ ਦੇ ਵਰਕ ਪਰਮਿਟ ਬੰਦ ਕਰ ਦਿੱਤੇ ਗਏ ਸਨ। ਸੋ ਜਿਹੜੇ ਆਨਲਾਈਨ ਪੰਜਾਬੀ ਵਰਕ ਪਰਮਿਟ ਪਹਿਲਾਂ ਕਰ ਸਕਦੇ ਸਨ ਅਪਲਾਈ ਆਪਣੇ, ਉਹ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਬੰਦ ਕਰ ਦਿੱਤੇ ਗਏ ਸਨ। ਤੇ ਹੁਣ ਜੇਕਰ ਕਿਸੇ ਵੀ ਪੰਜਾਬੀ ਭਾਰਤੀ ਨੇ ਕੈਨੇਡਾ ਦੇ ਵਿੱਚ ਵਰਕ ਪਰਮਿਟ ਲੈਣਾ ਹੈ ਤੇ ਉਸ ਨੂੰ ਬਾਰਡਰ ਦੇ ਉੱਤੇ ਜਾ ਕੇ ਇਮੀਗ੍ਰੇਸ਼ਨ ਆਫੀਸਰ ਨੂੰ ਇੰਟਰਵਿਊ ਦੇ ਕੇ ਆਪਣਾ ਵਰਕ ਪਰਮਿਟ ਕਰਾਉਣਾ ਪਵੇਗਾ। ਸੋ ਇਸੇ ਦੌਰਾਨ ਇੱਕ ਪੰਜਾਬੀ ਨੌਜਵਾਨ ਜੋ ਕਿ ਟੂਰਿਸਟ ਵੀਜ਼ਾ ਦੇ ਉੱਤੇ ਗਿਆ ਹੋਇਆ ਸੀ, ਤੇ ਜਿਵੇਂ ਹੀ ਉਹ ਬਾਰਡਰ ਦੇ ਉੱਤੇ ਆਪਣੀ ਇੰਟਰਵਿਊ ਦੇਣ ਦੇ ਲਈ ਜਾਂਦਾ ਹੈ ਤੇ ਉਸ ਦੇ ਜਿਹੜੇ ਆ ਡਾਕੂਮੈਂਟ ਆ ਆਫੀਸਰ ਦੇ ਵੱਲੋਂ ਚੈੱਕ ਕੀਤੇ ਜਾਂਦੇ ਹਨ, ਜੋ ਕਿ ਸਰਾਸਰ ਫੇਕ ਨਿਕਲਦੇ ਹਨ, ਤੇ ਉਸ ਦੇ ਵੱਲੋਂ ਸਿਰਫ ਕੈਨੇਡਾ ਦੇ ਵਿੱਚ ਦਸਾਂ ਦਿਨਾਂ ਦੇ ਲਈ ਹੀ ਆਇਆ ਗਿਆ ਸੀ ਤੇ ਦਸਾਂ ਦਿਨਾਂ ਤੋਂ ਬਾਅਦ ਉਹ ਹੁਣ ਕੈਨੇਡਾ ਦੇ ਵਿੱਚ ਐਲ ਐਮ I ਲੱਭ ਕੇ ਜੋ ਕਿ ਕੈਨੇਡਾ ਦਾ ਵਰਕ ਪਰਮਿਟ ਲੈਣਾ ਚਾਹੁੰਦਾ ਸੀ। ਸੋ ਕਾਫੀ ਜ਼ਿਆਦਾ ਸਵਾਲ ਜਵਾਬ ਤੋਂ ਬਾਅਦ ਜਿਹੜਾ ਕੈਨੇਡਾ ਦੇ ਇਮੀਗ੍ਰੇਸ਼ਨ ਆਫੀਸਰ ਨੇ ਇਸ ਪੰਜਾਬੀ ਨੌਜਵਾਨ ਨੂੰ ਡਿਪੋਰਟ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ। ਸੋ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਲਗਾਤਾਰ ਹੁਣ ਸਖਤਾਈ ਕੀਤੀ ਜਾ ਰਹੀ ਹੈ ਤੇ ਖਾਸ ਕਰਕੇ ਹੁਣ ਵਰਕ ਪਰਮਿਟ ਵਾਲਿਆਂ ਦੇ ਲਈ ਜਿਹੜੇ ਆ ਦਰਵਾਜ਼ੇ ਕੈਨੇਡਾ ਦੇ ਵੱਲੋਂ ਲਗਾਤਾਰ ਬੰਦ ਕੀਤੇ ਜਾ ਰਹੇ ਹਨ। ਸੋ ਇਹ ਪੰਜਾਬੀ ਨੌਜਵਾਨ ਕੈਨੇਡਾ ਦੇ ਵਿੱਚ ਟੂਰਿਸਟ ਅਤੇ ਵੀਜ਼ੇ ਤੋਂ ਜਿਹੜਾ ਹੈ ਆਪਣਾ ਵਰਕ ਪਰਮਿਟ ਕਨਵਰਟ ਕਰਵਾਉਣਾ ਚਾਹੁੰਦਾ ਸੀ, ਪਰ ਇਸ ਦਾ ਜਿਹੜਾ ਆ ਉਹ ਵੀਜ਼ਾ ਕੈਂਸਲ ਕਰਕੇ ਇਸ ਨੂੰ ਵਾਪਸ ਭਾਰਤ ਦੇ ਵਿੱਚ ਡਿਪੋਰਟ ਕਰ ਦਿੱਤਾ ਗਿਆ ਹੈ।